ਸਰ, ਉੱਪਰ ਵੇਖੋ।
ਯਾਰ, ਗਿਆ ਗਿਆ ਗਲਤ।
ਲੇਟ ਹੋ ਗਏ ਯਾਰ।
ਡਾਕਟਰ, ਥੋੜਾ ਕਲੋਜ਼।
ਭਾਈ, ਕੈਮਰਾ ਨਾ ਕਰੋ।
Thank you, sir.
Punjab ਦੇ ਕੋਨੇ-ਕੋਨੇ ਤੋਂ ਆਏ ਹੋਏ, ਮੈਂ ਐਂਜਲ ਕਹੂੰਗਾ, ਇਨਸਾਨ ਤੇ ਬਹੁਤ ਸਾਰੀਆਂ ਐਨਜੀਓਜ਼ ਜਿਹੜੇ ਲੋਕਾਂ ਨੂੰ ਹਰ ਰੋਜ਼ ਜੀਵਨ ਦਾਨ ਖੂਨਦਾਨ ਦੇ ਰੂਪ ਵਿੱਚ ਦਿੰਦੇ ਆ। ਇੱਕ ਵਾਰ ਜ਼ੋਰਦਾਰ ਤਾਲੀਆਂ ਨਾਲ ਜਿਹੜੇ ਦਾਨੀ ਸੱਜਣ ਆ, ਉਹਨਾਂ ਦਾ ਸਵਾਗਤ ਕੀਤਾ ਜਾਵੇ। ਸਾਡੇ ਅੱਜ ਦੇ ਮੁੱਖ ਮਹਿਮਾਨ ਉਹੀ ਉਹ ਵਾਲੇ ਐਨਜੀਓ ਆ ਜਿਹੜੇ ਜਦੋਂ ਵੀ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ, ਕਿ ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਰੱਬ ਨਾ ਕਰੇ ਕਿਸੇ ਦਾ ਕੋਈ ਆਪਰੇਸ਼ਨ ਹੋ ਜਾਏ ਅਚਾਨਕ, ਕਿਸੇ ਨੂੰ ਕੋਈ ਡੇਂਗੂ ਵਰਗੀ, ਅੱਜ ਕੱਲ੍ਹ ਉਹਦਾ ਸੀਜ਼ਨ ਵੀ ਆ, ਨਾਮੁਰਾਦ ਬਿਮਾਰੀ ਹੋ ਜਾਏ, ਜਾਂ ਕੋਈ ਹੋਰ ਇਸ ਤਰ੍ਹਾਂ ਦੀ ਮੈਡੀਕਲ ਐਮਰਜੈਂਸੀ ਹੋ ਜਾਏ, ਜਦੋਂ ਕਿ ਆਪਾਂ ਕੋਈ ਮਹਿੰਗੀ ਤੋਂ ਮਹਿੰਗੀ ਦਵਾਈ ਆਪਾਂ ਖਰੀਦ ਸਕਦੇ ਹਾਂ, ਬਟ ਜਿਹੜਾ ਖੂਨ ਹੈ ਉਹ ਕੋਈ ਨਾ ਕੋਈ ਇਨਸਾਨ ਤੋਂ ਹੀ ਆਉਂਦਾ ਹੈ। ਤੇ ਉਸ ਵੇਲੇ ਫਿਰ ਉਹ ਉਮੀਦ ਵੀ ਦਿੰਦੇ ਆ ਉਸ ਪੇਸ਼ੈਂਟ ਨੂੰ ਵੀ, ਉਹਦੇ ਰਿਸ਼ਤੇਦਾਰਾਂ ਨੂੰ, ਸਕੇ ਸੰਬੰਧੀਆਂ ਨੂੰ ਵੀ, ਔਰ ਉਹ ਮੈਂ ਕਹੂੰਗਾ ਕਿ ਇੱਕ ਇਨਸਾਨ ਦੇ ਰੂਪ ਵਿੱਚ ਰੱਬ ਬਣ ਕੇ ਆਉਂਦੇ ਆ ਜਿਹੜਾ ਬੰਦਾ ਖੂਨਦਾਨ ਕਰਦਾ ਹੈ, ਔਰ ਇੱਕ ਦੁਬਾਰਾ ਨਵਾਂ ਜਨਮ ਉਹਦੇ ਕਰਕੇ ਉਸ ਇਨਸਾਨ ਦਾ ਹੁੰਦਾ। ਸੋ ਉਹਦੀ ਮੈਂ ਕਹੂੰਗਾ ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ, ਉਹਦਾ ਸਨਮਾਨ ਕਰਨਾ, ਉਹਦਾ ਉਹਨਾਂ ਦਾ ਇੱਜ਼ਤ ਮਾਣ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ। ਮੇਰੀਆਂ ਕੁਛ ਅੱਜ ਕੱਲ੍ਹ ਜਿਸ ਤਰ੍ਹਾਂ ਤੁਸੀਂ ਪਤਾ ਹੈ ਕਿ ਹੜ੍ਹਾਂ ਕਰਕੇ ਔਰ ਬਹੁਤ ਸਾਰੀਆਂ ਡੇਂਗੂ, ਚਿਕਨਗੁਨੀਆ, ਮਲੇਰੀਆ, ਡਾਇਰੀਆ ਦੀਆਂ ਬਿਮਾਰੀਆਂ ਬਰਸਾਤ ਵਿੱਚ ਵੱਧ ਜਾਂਦੀਆਂ, ਉਹਦੇ ਕਰਕੇ ਕੱਲ੍ਹ ਵੀ ਮੇਰੀ ਕੋਈ ਬਹੁਤ ਇੰਪੋਰਟੈਂਟ ਮੀਟਿੰਗ ਸੀ ਦਿੱਲੀ, ਸੋ ਮੈਂ ਅੱਜ ਸਵੇਰੇ ਉੱਥੋਂ ਚੱਲ ਕੇ ਪਹੁੰਚਿਆ। ਮੈਨੂੰ ਇਹ ਸੀਗਾ ਕਿ ਆਪਾਂ ਜਿਹੜੇ ਖੂਨਦਾਨ ਕਰਨ ਵਾਲੇ ਸੱਜਣ ਆ, ਉਹਨਾਂ ਨੂੰ ਇੰਤਜ਼ਾਰ ਨਾ ਕਰਨਾ ਪਵੇ। ਜਿਹੜੇ ਸਟੇਜ ਤੇ ਬਿਰਾਜਮਾਨ ਸਾਡੇ ਸੈਕਟਰੀ ਸਾਹਿਬ ਘਨਸ਼ਾਮ ਕੋਰੀ ਜੀ, ਡਾਕਟਰ ਵਿਸ਼ਾਲ ਗਰਗ ਸਾਡੇ ਡਾਇਰੈਕਟਰ ਪੀਐਸਸੀ ਪੀਐਚਐਸਸੀ ਤੋਂ, ਔਰ ਜਗਪਾਲ ਇੰਦਰ ਜੀ, ਸਾਡੇ civil surgeon doctor C B F, director principal doctor P L B L Bhardwaj ਜੀ, ਜੋ ਕਿ ਸਾਡੇ ਫਾਰਮਰ ਪ੍ਰਿੰਸੀਪਲ ਤੇ ਇਹ ਵਾਈਸ ਚਾਂਸਲਰ ਐਮਐਮਯੂ ਮੌਲਾਨਾ ਮੈਡੀਕਲ ਕਾਲਜ ਵਾਲਿਆਂ ਦੇ ਰਹੇ ਔਰ ਹੁਣ ਵੀ ਇਹ ਦੇਸ਼ ਭਗਤ ਯੂਨੀਵਰਸਿਟੀ ਦੇ ਪ੍ਰੋ ਵਾਈ ਵੀਸੀ, ਔਰ ਇਹਨਾਂ ਦੀ ਧਰਮ ਪਤਨੀ ਜਿਨ੍ਹਾਂ ਨੇ ਪ੍ਰੋਫੈਸਰ ਆਫ ਬਲੱਡ ਟ੍ਰਾਂਸਫਿਊਜ਼ਨ, ਜਿਹਨਾਂ ਦਾ ਸਨਮਾਨ ਕੀਤਾ ਜਾਏਗਾ। ਇਸੇ ਤਰ੍ਹਾਂ ਸਾਡੇ ਡਾਕਟਰ ਸੁਨੀਤਾ ਰਾਣੀ ਜੀ, ਡਾਕਟਰ ਮੀਨੂ ਜੀ, ਔਰ ਖਾਸ ਕਰਕੇ ਸਾਡੇ ਮੈਂ ਉਚੇਚੇ ਤੌਰ ਦੇ ਉੱਤੇ ਇਸ ਵਾਰੀ ਜਿਹੜਾ ਪੀਬੀਬੀ ਵੈਲਫੇਅਰ ਕਲੱਬ ਕੋਟਕਪੂਰਾ, ਜਿਹਨਾਂ ਨੇ ਸਭ ਤੋਂ ਜ਼ਿਆਦਾ ਖੂਨਦਾਨ ਕੀਤਾ, ਇਹਨਾਂ ਨੂੰ ਉਚੇਚੇ ਤੌਰ ਤੇ ਵਧਾਈ ਦਿੰਦਾ। ਮੈਨੂੰ ਯਾਦ ਹੈ ਕਿ ਰਾਮਪੁਰਾ ਫੂਲ ਉਹਨੂੰ ਬਲੱਡ ਡੋਨਰਸ ਦਾ ਸ਼ਹਿਰ ਕਹਿੰਦੇ ਸੀ। ਬਹੁਤ ਛੋਟਾ ਜਿਹਾ ਸ਼ਹਿਰ ਸੀ, ਪਰ ਪੰਜਾਬ 'ਚ ਪਹਿਲਾਂ ਇੱਕ ਨੰਬਰ ਤੇ ਉਹ ਹੁੰਦੇ ਸੀ, ਤੇ ਅੱਜ ਕੱਲ੍ਹ ਕੋਟਕਪੂਰਾ ਇਹਨਾਂ ਨੇ ਵੱਡੇ ਵੱਡੇ ਸ਼ਹਿਰਾਂ ਨੂੰ ਮਾਤ ਪਾਈ ਆ। ਸੋ ਜ਼ੋਰਦਾਰ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਸਟਾਰ ਡੋਨਰ ਹੈ ਸ਼੍ਰੀ ਜਤਿੰਦਰ ਸੋਨੀ ਜੀ ਤੇ ਹਰਵਿੰਦਰ ਕੌਰ ਜੀ, ਇਹਨਾਂ ਨੇ ਵੀ ਪੂਰੇ ਪੰਜਾਬ ਦੇ ਵਿੱਚ ਮਿਸਾਲ ਕਾਇਮ ਕੀਤੀ ਹੈ ਕਿ ਸਭ ਤੋਂ ਜ਼ਿਆਦਾ ਬਲੱਡ ਡੋਨੇਸ਼ਨ ਇਹਨਾਂ ਦੀਆਂ। ਇਹਨਾਂ ਦਾ ਵੀ ਅਸੀਂ ਬਾਕੀ ਸਾਰੇ ਵੀ ਜਿੰਨੇ ਕਰਦੇ ਆ ਸਾਰੇ, ਸੋ ਇਹ ਵੀ ਇੱਕ ਰੋਲ ਮਾਡਲ ਹੈ ਸਾਡੇ ਯੂਥ ਵਾਸਤੇ, ਖਾਸ ਕਰਕੇ ਉਹਨਾਂ ਫੋਰਸਸ ਵਾਸਤੇ। ਇਹਨਾਂ ਦਾ ਇੱਕ ਮੈਸੇਜ ਹੈ, "Donate blood, don't shed blood." ਸੋ ਜਿਹੜੇ ਬਲੱਡ ਸ਼ੈਡ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਖੂਨ ਦਾਨ ਕਰੋ, ਇਹਨੂੰ ਵਿਅਰਥ ਹੀ ਨਾ ਗਵਾਓ, ਨਾ ਐਕਸੀਡੈਂਟਸ ਦੇ ਵਿੱਚ, ਨੜਾ ਨਾ ਲੜਾਈ ਝਗੜਿਆਂ ਦੇ ਵਿੱਚ। ਇਹ ਇੱਕ ਬਹੁਤ ਨੇਕ ਕੰਮ ਹੈ ਜਿਹੜਾ ਕਿ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਔਰ ਮੈਨੂੰ ਅਹ, ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਡਾਕਟਰ ਜੌਲੀ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਉਹਨਾਂ ਨੇ ਇਹ ਜਿਹੜੀ ਸੁਸਾਇਟੀ ਹੈ, Indian Society for Blood Transfusion, ਔਰ ਜਿਹੜੀ ਪੋਸਟ ਗ੍ਰੈਜੂਏਸ਼ਨ ਹੈ, ਪਹਿਲਾਂ ਜਿਹੜੇ ਪੈਥੋਲੋਜੀ ਦੇ ਪ੍ਰੋਫੈਸਰ ਹੁੰਦੇ ਸੀ ਉਹੀ ਇਹਨਾਂ ਦੇ ਹੈੱਡ ਹੁੰਦੇ ਸੀ, ਲੇਕਿਨ ਉਹਨਾਂ ਨੇ ਸਪੈਸ਼ਲਟੀ ਵੀ ਜਿਹੜੀ ਸੀ ਸ਼ੁਰੂ ਕਰਾਉਣ ਦੇ ਵਿੱਚ ਅਹ, ਅਹ, ਬਹੁਤ ਸਾਰੇ ਜਿਹੜੇ ਸਾਡੇ ਪ੍ਰੋਫੈਸਰ ਸੀਗੇ ਉਸ ਵੇਲੇ ਦੇ, ਉਹਨਾਂ ਦਾ ਯੋਗਦਾਨ ਪਿਆ। ਅਹ, ਮੈਨੂੰ ਬਹੁਤ ਪੁਰਾਣੀ ਗੱਲ ਨਹੀਂ ਹੈ, ਬਾਨਵੇਂ ਤਰਾਨਵੇਂ 'ਚ ਜਦੋਂ ਮੈਂ ਏਡਸ ਤੇ ਰਿਸਰਚ ਕਰ ਰਿਹਾ ਸੀ, ਉਦੋਂ ਪੰਜਾਬ ਦੇ ਵਿੱਚ ਬਲੱਡ ਟ੍ਰਾਂਸ ਜਿਹੜੀ ਸੀ ਇਹਦੇ 'ਚ ਬੜੀਆਂ ਪ੍ਰੋਬਲਮ ਸੀ। ਸਾਡਾ ਕੋਈ ਵੀ ਬਲੱਡ ਬੈਂਕ ਜਿਹੜਾ ਸੀਗਾ ਉਹ ਰੈਕੋਗਨਾਈਜ਼ਡ ਰਜਿਸਟਰਡ ਨਹੀਂ ਸੀਗਾ। ਬਹੁਤ ਸਾਰੇ ਪ੍ਰੋਫੈਸ਼ਨਲ ਬਲੱਡ ਡੋਨਰਸ ਹੁੰਦੇ ਸੀ। ਤੇ ਇਹ ਜਿੰਨੇ ਅੱਜ ਇੱਥੇ ਸੱਜਣ ਆਏ ਆ, ਇਹਨਾਂ ਕਰਕੇ ਔਰ ਐਨਜੀਓ ਜਿਹੜੀਆਂ ਆਈਆਂ ਨਾ, ਇਹਨਾਂ ਦੇ ਯਤਨਾਂ ਸਦਕਾ ਅੱਜ ਸਾਡਾ ਜਿਹੜਾ ਨੜਿੰਨਵੇਂ ਪਰਸੈਂਟ ਬਲੱਡ ਹੈ ਉਹ ਸਵੈ ਇੱਛਕ ਹੈ, ਵਲੰਟਰੀ ਬਲੱਡ ਡੋਨੇਸ਼ਨ ਹੈ ਔਰ ਸਿਰਫ ਇੱਕ ਪਰਸੈਂਟ ਰਿਪਲੇਸਮੈਂਟ ਹੈ। ਅੱਜ ਪੰਜਾਬ ਦੇ ਵਿੱਚ ਮੈਂ ਦਾਅਵੇ ਨਾਲ ਕਹਿ ਸਕਦਾ ਕਿ there are no professional blood donors. ਸੋ ਇਹ ਤੁਹਾਡੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ।
ਸੋ ਸਰਕਾਰ ਹਰ ਤਰੀਕੇ ਦੇ ਨਾਲ, ਕਿਉਂਕਿ ਬਹੁਤ ਸਾਰੀਆਂ ਇਹਦੇ ਨਾਲ ਜਿਹੜੀਆਂ ਖੂਨ ਦੇ ਨਾਲ ਸੰਬੰਧਿਤ ਬਿਮਾਰੀਆਂ ਵੀ ਹੁੰਦੀਆਂ, ਉਹਦੇ ਵਾਸਤੇ ਸਕਰੀਨਿੰਗ ਕੀਤੀ ਜਾਂਦੀ ਹੈ। ਸੋ ਇਹ ਜਿਹੜੇ ਬੰਦੇ ਆ, ਇਹ ਆਪਣੇ ਆਪ ਨੂੰ ਜਿਹਨੇ ਜਿਹੜਾ ਖੂਨਦਾਨ ਕਰਦਾ, ਉਹ ਕੁਦਰਤੀ ਗੱਲ ਹੈ, ਉਹ ਨਸ਼ੇ ਨਹੀਂ ਕਰਦਾ। ਜਿਹੜਾ ਨਸ਼ੇ ਕਰਦਾ, ਉਹ ਖੂਨਦਾਨ ਕਰ ਹੀ ਨਹੀਂ ਸਕਦਾ। ਸਿਮਿਲਰਲੀ ਜਿਹਨੂੰ ਐਚ I we, AIDS, hepatitis ਜਾਂ ਹੋਰ ਕੋਈ ਟਿਊਬਰਕਲੋਸਿਸ ਜਾਂ ਕੋਈ ਵੀ ਬਿਮਾਰੀ ਹੋਏਗੀ, ਉਹ ਵੀ ਖੂਨਦਾਨ ਨਹੀਂ ਕਰ ਸਕਦਾ। ਸੋ ਇਹ ਗਰੰਟੀ ਆ ਵੀ ਜਿਹੜਾ ਬੰਦਾ ਖੂਨਦਾਨ ਕਰਦਾ, ਉਹ ਨੇਕ ਇਨਸਾਨ ਹੈ, ਬਿਮਾਰੀਆਂ ਤੋਂ ਰਹਿਤ ਇਨਸਾਨ ਹੈ, ਕਿਸੇ ਵੀ ਸਮਾਜਿਕ ਬੁਰਾਈਆਂ ਤੋਂ ਰਹਿਤ ਇਨਸਾਨ ਹੈ। ਸੋ ਇਹ ਮੈਂ ਸਾਰੇ ਜਿੰਨੇ ਵੀ ਪੰਜਾਬ ਦਾ ਯੂਥ ਹੈ, ਖਾਸ ਕਰਕੇ ਜਿਹੜੀ ਸਾਡੀ ਜੈਨ ਜ਼ੀ ਹੈ, ਜਿਹਨੂੰ ਅੱਜ ਕੱਲ੍ਹ ਜੈਨ ਆਪਣੇ ਜ਼ੀ ਜਨਰੇਸ਼ਨ ਆਪਾਂ ਕਹਿੰਦੇ ਆ, ਉਹਨਾਂ ਵਾਸਤੇ ਉਹਨਾਂ ਵਾਸਤੇ ਵੀ ਇਹ ਬਹੁਤ ਜ਼ਰੂਰੀ ਆ ਕਿ ਉਹ ਸਾਰੇ ਜਿਹੜੇ ਕਾਲਜਾਂ 'ਚ ਪੜ੍ਹਦੇ ਆ ਬੱਚੇ, ਉਹਨਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਯੂਥ ਕਲੱਬਸ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਰਾਮਪੁਰਾ ਫੂਲ ਦੀ ਤਰ੍ਹਾਂ ਹੁਣ ਜਿਹੜੇ ਕੋਟਕਪੂਰੇ ਵਾਲਿਆਂ ਨੇ ਐਗਜ਼ਾਮਪਲ ਸੈੱਟ ਕੀਤੀ ਆ, ਸੋ ਸਾਡੇ ਸ਼ਹਿਰਾਂ ਦੇ ਵਿੱਚ ਬਲੱਡ ਡੋਨਰਸ ਦੀ ਔਰ ਅਸੀਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਵੀ ਆ। ਮੈਂ ਹੋਰ ਕਹੂੰਗਾ ਡਾਕਟਰ ਵਿਸ਼ਾਲ ਜੀ ਨੂੰ ਕਿ ਹਰ ਸ਼ਹਿਰ ਦੇ ਵਿੱਚ ਬਲੱਡ ਡੋਨਰਸ ਦੀ ਇੱਕ ਡਾਇਰੈਕਟਰੀ ਬਣਨੀ ਚਾਹੀਦੀ ਆ। ਇਸ ਤਰ੍ਹਾਂ ਦੇ ਫੰਕਸ਼ਨ ਜ਼ਿਲ੍ਹਾ ਲੈਵਲ ਦੇ ਉੱਤੇ ਵੀ ਪੰਦਰਾਂ ਅਗਸਤ, ਛੱਬੀ।